ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ ਜੈਵਿਕ ਪ੍ਰਕਿਰਿਆਵਾਂ, ਉਸ ਦੇ ਅਭਿਆਸ ਦੇ ਅਗਲੇ ਤਿੰਨ ਸਵਾਲ 8ਵਾਂ, 9ਵਾਂ, 10ਵਾਂ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, 10th science, 10ਵੀਂ ਵਿਗਿਆਨ, ਫਿਰ 10th math notes, ਫਿਰ 10th math, ਫਿਰ 10ਵੀਂ ਗਣਿਤ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ, ਫਿਰ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਬੱਚਿਓ ਐਕਸਪੈਂਡ ਕਰਕੇ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਵਾਲੇ ਸਵਾਲ। ਸੋ ਅੱਠਵਾਂ ਸਵਾਲ ਇਹ ਕਹਿੰਦੇ ਆਕਸੀ ਸਵਾਸ ਕਿਰਿਆ ਤੇ ਅਣਆਕਸੀ ਸਵਾਸ ਕਿਰਿਆ ਵਿੱਚ ਕੀ ਅੰਤਰ ਹਨ? ਸੋ ਬੱਚਿਓ, ਇਹਦਾ ਸਭ ਤੋਂ ਸੌਖਾ ਤਰੀਕਾ ਇੱਦਾਂ ਕਰਦੇ, ਦੋ ਕਾਲਮ ਬਣਾ ਲਵੋ, ਇੱਥੇ ਲਿਖ ਦਿਓ ਆਕਸੀ ਸਵਾਸ ਕਿਰਿਆ ਤੇ ਇੱਥੇ ਅਣਆਕਸੀ ਸਵਾਸ ਕਿਰਿਆ। ਸੋ ਬੱਚਿਓ, ਪਹਿਲਾ ਜਿਹੜਾ ਪੁਆਇੰਟ ਹੈ ਉਹ ਤੇ ਤੁਹਾਨੂੰ ਨਾਂ ਤੋਂ ਹੀ ਪਤਾ ਲੱਗ ਜਾਂਦਾ। ਆਕਸੀ ਮੈਨੇ ਆਕਸੀਜਨ ਦੀ ਹੋਂਦ ਵਿੱਚ, ਅਣਆਕਸੀ ਆਕਸੀਜਨ ਦੀ ਅਣਹੋਂਦ ਵਿੱਚ। ਸੋ ਪਹਿਲਾ ਪੁਆਇੰਟ ਹੈਗਾ ਆਕਸੀਜਨ ਦੀ ਹੋਂਦ ਵਿੱਚ ਹੋਣ ਵਾਲੀ ਕਿਰਿਆ, ਇਹਦਾ ਆਕਸੀਜਨ ਦੀ ਅਣਹੋਂਦ ਵਿੱਚ ਹੋਣ ਵਾਲੀ ਕਿਰਿਆ। ਸੋ ਬੜਾ ਸੌਖਾ ਹੈ। ਕਿਰਿਆ ਸਾਈਟੋਪਲਾਜ਼ਮ ਅਤੇ ਮਾਈਟੋਕਾਂਡਰੀਆ ਵਿੱਚ ਹੁੰਦੀ ਹੈ। ਠੀਕ ਹੈ, ਕਿਰਿਆ ਸਾਈਟੋਪਲਾਜ਼ਮ ਵਿੱਚ ਹੁੰਦੀ ਹੈ, ਕੱਲੀ ਸਾਈਟੋਪਲਾਜ਼ਮ ਵਿੱਚ ਹੁੰਦੀ ਹੈ, ਮਾਈਟੋਕੌਂਡਰੀਆ ਵਿੱਚ ਇਹ ਵਾਲੀ ਕਿਰਿਆ ਨਹੀਂ ਹੁੰਦੀ। ਫਿਰ ਗਲੂਕੋਜ਼ ਦਾ ਟੁੱਟਣਾ ਮੁਕੰਮਲ ਹੁੰਦਾ ਹੈ, ਪੂਰਨ ਤੌਰ ਤੇ ਗਲੂਕੋਜ਼ ਟੁੱਟ ਜਾਂਦੀ ਹੈ। ਗਲੂਕੋਜ਼ ਦਾ ਟੁੱਟਣਾ ਨਾ ਮੁਕੰਮਲ, ਅਪੂਰਨ, ਪੂਰਨ ਨਹੀਂ ਹੁੰਦਾ, ਨਾ ਮੁਕੰਮਲ, ਮੁਕੰਮਲ ਨਹੀਂ ਹੁੰਦਾ, ਕੰਪਲੀਟ ਨਹੀਂ ਹੁੰਦਾ, ਠੀਕ ਹੈ, ਨਾ ਮੁਕੰਮਲ ਹੁੰਦਾ ਹੈ। ਫਿਰ ਊਰਜਾ, ਕਾਰਬਨ ਡਾਈਆਕਸਾਈਡ ਅਤੇ ਪਾਣੀ ਬਣਦੇ ਹਨ। ਊਰਜਾ ਬਣਦੀ ਹੈ, ਕਾਰਬਨ ਡਾਈਆਕਸਾਈਡ ਗੈਸ ਬਣਦੀ ਹੈ ਤੇ ਪਾਣੀ ਬਣਦਾ ਹੈ। ਇੱਥੇ ਊਰਜਾ, ਕਾਰਬਨ ਡਾਈਆਕਸਾਈਡ ਤੇ ਪਾਣੀ ਨਹੀਂ ਬਣਦਾ, ਪਾਣੀ ਦੀ ਜਗ੍ਹਾ ਇਥੇਨੋਲ, ਇੱਕ ਕਿਸਮ ਦਾ ਅਲਕੋਹਲ ਹੁੰਦਾ ਇਥੇਨੋਲ ਜਾਂ ਲੈਕਟਿਕ ਤੇਜ਼ਾਬ ਬਣਦੇ ਹਨ। ਠੀਕ ਹੈ, ਇਹਦੇ ਵਿੱਚ ਆਕਸੀ ਵਿੱਚ ਆਕਸੀਜਨ ਵੱਧ ਹੁੰਦੀ ਹੈ, ਸੋ ਆਕਸੀਜਨ ਹੁੰਦੀ ਹੈ, ਵੱਧ ਊਰਜਾ ਪੈਦਾ ਹੁੰਦੀ ਹੈ, ਇਹਦੇ ਵਿੱਚ ਊਰਜਾ ਵੱਧ ਪੈਦਾ ਹੁੰਦੀ ਹੈ, ਇਹਦੇ ਵਿੱਚ ਘੱਟ ਊਰਜਾ ਪੈਦਾ ਹੁੰਦੀ ਹੈ। ਊਰਜਾ ਇੱਥੇ ਵੀ ਪੈਦਾ ਹੁੰਦੀ ਹੈ, ਦੇਖੋ ਊਰਜਾ ਪੈਦਾ ਹੋਈ, ਇੱਥੇ ਵੀ ਊਰਜਾ ਪੈਦਾ ਹੋਈ ਤੇ ਕਾਰਬਨ ਡਾਈਆਕਸਾਈਡ ਗੈਸ ਨਿਕਲੀ, ਇੱਥੇ ਵੀ ਕਾਰਬਨ ਡਾਈਆਕਸਾਈਡ ਗੈਸ ਨਿਕਲੀ, ਇੱਥੇ ਨਾਲ ਪਾਣੀ ਨਿਕਲਿਆ ਤੇ ਇੱਥੇ ਨਾਲ ਇਥੇਨੋਲ ਜਾਂ ਲੈਕਟਿਕ ਤੇਜ਼ਾਬ ਨਿਕਲਿਆ। ਇੱਥੇ ਵੱਧ ਊਰਜਾ ਪੈਦਾ ਹੁੰਦੀ ਹੈ ਤੇ ਇੱਥੇ ਘੱਟ ਊਰਜਾ ਪੈਦਾ ਹੁੰਦੀ ਹੈ। ਠੀਕ ਹੈ, ਸੋ ਬੱਚਿਓ ਇਹ ਬੜਾ ਹੀ ਮਹੱਤਵਪੂਰਨ ਸਵਾਲ ਹੈਗਾ ਤੇ 5 ਪੁਆਇੰਟ ਦੋਨਾਂ ਦੇ ਅਸੀਂ ਲਿਖ ਸਕਦੇ ਹਾਂ ਤੇ ਬੜੇ ਸੌਖੇ ਨੇ ਚੇਤੇ ਕਰਨੇ। ਠੀਕ ਹੈ।
ਹੁਣ ਆ ਗਿਆ ਨੌਵਾਂ ਸਵਾਲ, ਗੈਸਾਂ ਦੇ ਵਧੇਰੇ ਵਟਾਂਦਰੇ ਲਈ ਐਲਵੀਓਲਾਈ ਦੀ ਬਣਤਰ ਕਿਵੇਂ ਹੈ? ਸੋ ਗੈਸਾਂ ਦੇ ਵਧੇਰੇ ਵਟਾਂਦਰੇ ਲਈ ਐਲਵੀਓਲਾਈ, ਅੰਗਰੇਜ਼ੀ 'ਚ ਇੱਦਾਂ ਲਿਖਦੇ ਹਾਂ ਐਲਵੀਓਲਾਈ, ਜਾਂ ਹਵਾ ਥੈਲੀਆਂ, ਇਹਨਾਂ ਨੂੰ ਹਵਾ ਦੀ ਥੈਲੀਆਂ ਕਿਹਾ ਜਾਂਦਾ। ਹਵਾ ਥੈਲੀਆਂ ਦੀ ਬਣਤਰ ਗੁਬਾਰੇ ਵਾਂਗ ਹੁੰਦੀ ਹੈ, ਜਿੱਦਾਂ ਗੁਬਾਰੇ ਹੁੰਦੇ ਨੇ, ਠੀਕ ਹੈ। ਇਹ ਹਵਾ ਥੈਲੀਆਂ ਜਿਹਨੂੰ ਐਲਵੀਓਲਾਈ ਕਹਿੰਦੇ ਆ, ਗੈਸਾਂ ਦੀ ਅਦਲਾ ਬਦਲੀ ਨੂੰ ਸਹਿਲਾ, ਸਹਿਲਾ ਮੈਨੇ ਸੌਖਾ ਬਣਾਉਣ ਲਈ ਇੱਕ ਵੱਡੇ ਖੇਤਰਫਲ ਵਾਲੀ ਅਤੇ ਢੁਕਵੀਂ ਸਤ੍ਹਾ ਉਪਲਬਧ ਕਰਵਾਉਂਦੀਆਂ ਹਨ। ਗੁਬਾਰੇ ਵਾਂਗ ਵਾਲੀ ਤੇ ਫੈਲ ਜਾਂਦੀ ਹੈ, ਖੇਤਰਫਲ ਵੱਡਾ ਹੋ ਗਿਆ ਤੇ ਇਹਦੀ ਜਿਹੜੀ ਝਿੱਲੀ ਪਤਲੀ ਹੁੰਦੀ ਹੈ ਬੜੀ, ਠੀਕ ਹੈ। ਸੋ ਇਹ ਢੁਕਵੀਂ ਸਤ੍ਹਾ ਉਪਲਬਧ ਕਰਵਾਉਂਦੀਆਂ ਹਨ ਕਾਹਦੇ ਲਈ? ਗੈਸਾਂ ਦੀ ਅਦਲਾ ਬਦਲੀ। ਕਿਹੜੀਆਂ ਗੈਸਾਂ ਬੱਚਿਓ? ਕਾਰਬਨ ਡਾਈਆਕਸਾਈਡ ਤੇ ਆਕਸੀਜਨ। ਇਸ ਦੀਆਂ ਕੰਧਾਂ ਵਿੱਚ ਲਹੂ ਵਹਿਣੀਆਂ ਦਾ ਵਿਸ਼ਾਲ ਜਾਲ ਫੈਲਿਆ ਹੁੰਦਾ ਹੈ। ਸਾਹ ਅੰਦਰ ਲੈਣ ਨਾਲ ਇਹ ਹਵਾ ਨਾਲ ਭਰ ਜਾਂਦੀਆਂ ਹਨ। ਜਦੋਂ ਅਸੀਂ ਸਾਹ ਅੰਦਰ ਖਿੱਚਦੇ ਹਾਂ, ਸਾਹ ਅੰਦਰ ਗਿਆ ਤੇ ਬੱਚਿਓ ਜਿਹੜੀ ਥੈਲੀਆਂ ਨੇ ਐਲਵੀਓਲਾਈ ਦੀਆਂ, ਹਵਾ ਥੈਲੀਆਂ, ਇਹ ਸਾਹ ਨਾਲ ਹਵਾ ਨਾਲ ਭਰ ਜਾਂਦੀਆਂ ਨੇ। ਲਹੂ ਸਰੀਰ ਦੇ ਅੰਗਾਂ ਤੋਂ ਕਾਰਬਨ ਡਾਈਆਕਸਾਈਡ ਹਵਾ ਥੈਲੀਆਂ ਵਿੱਚ ਛੱਡਣ ਲਈ ਲਿਆਉਂਦਾ ਹੈ। ਹੁਣ ਜਿਹੜੀਆਂ ਸਾਡੀਆਂ ਸਿਰਾਵਾਂ ਹਨ, ਵੇਨਸ ਹੈਗੀਆਂ ਨੇ, ਉਹਨਾਂ ਰਾਹੀਂ ਗੰਦਾ ਖੂਨ ਆਉਂਦਾ ਹੈ ਸਰੀਰ ਦੇ ਅੰਗਾਂ ਤੋਂ, ਜਿਹਦੇ 'ਚ ਕਾਰਬਨ ਡਾਈਆਕਸਾਈਡ ਘੁਲੀ ਹੁੰਦੀ ਹੈ। ਤੇ ਬੱਚਿਓ ਕਾਰਬਨ ਡਾਈਆਕਸਾਈਡ ਇਹਨਾਂ ਹਵਾ ਥੈਲੀਆਂ ਵਿੱਚ ਛੱਡ ਦਿੰਦਾ ਖੂਨ, ਛੱਡਣ ਲਈ ਲਿਆਉਂਦਾ ਹੈ ਲਹੂ, ਤੇ ਲਹੂ ਹਵਾ ਥੈਲੀਆਂ ਵਿਚਲੀ ਹਵਾ ਚੋਂ ਆਕਸੀਜਨ ਨੂੰ ਐਲਵੀਓਲਾਈ ਦੀਆਂ ਲਹੂ ਵਹਿਣੀਆਂ ਵਿੱਚ ਲੈ ਜਾਂਦਾ ਹੈ। ਮਤਲਬ ਕਿ ਕਾਰਬਨ ਡਾਈਆਕਸਾਈਡ ਛੱਡ ਦਿੰਦਾ ਤੇ ਉਹ ਲਹੂ ਵਿੱਚੋਂ ਆਕਸੀਜਨ ਨੂੰ ਕੱਢ ਲੈਂਦਾ ਹੈ, ਠੀਕ ਹੈ। ਇਹ ਲਹੂ ਇਹ ਕੰਮ ਕਰਦਾ ਹੈ, ਜੋ ਸਰੀਰ ਦੇ ਸਾਰੇ ਸੈੱਲਾਂ ਤੱਕ ਲਹੂ ਰਾਹੀਂ ਭੇਜੀ ਜਾਂਦੀ ਹੈ। ਕੀ ਭੇਜੀ ਜਾਂਦੀ ਹੈ? ਆਕਸੀਜਨ ਭੇਜੀ ਜਾਂਦੀ ਹੈ। ਸੋ ਕਿਹੜੀਆਂ ਦੋ ਗੈਸਾਂ ਦੀ ਅਦਲਾ ਬਦਲੀ ਹੁੰਦੀ ਹੈ ਬੱਚਿਓ? ਗੈਸਾਂ ਦੇ ਵਤੇਰੇ ਵਟਾਂਦਰ ਲਈ ਕਾਰਬਨ ਡਾਈਆਕਸਾਈਡ ਅੰਦਰ ਛੱਡੀ ਜਾਂਦੀ ਹੈ ਤੇ ਥੈਲੀਆਂ ਵਿੱਚੋਂ ਆਕਸੀਜਨ ਬਾਹਰ ਕੱਢੀ ਜਾਂਦੀ ਹੈ। ਤੇ ਇਹ ਕੰਮ ਕਿਹਦੇ ਰਾਹੀਂ ਹੁੰਦਾ ਹੈ? ਉਹ ਜਿਹੜੀ ਐਲਵੀਓਲਾਈ ਦੀ ਬਣਤਰ ਹੈ ਗੁਬਾਰੇ ਵਾਂਗ, ਉਹਦੀ ਕੰਧਾਂ ਦੇ ਵਿੱਚ ਲਹੂ ਵਹਿਣੀਆਂ ਦਾ ਵਿਸ਼ਾਲ ਜਾਲ ਹੁੰਦਾ ਹੈ, ਉਹਦੇ ਰਾਹੀਂ ਇਹ ਸਾਰਾ ਕੰਮ ਹੁੰਦਾ ਹੈ, ਠੀਕ ਹੈ। ਹੁਣ ਆ ਗਿਆ 10ਵਾਂ ਸਵਾਲ, ਸਾਡੇ ਸਰੀਰ ਵਿੱਚ ਹੀਮੋਗਲੋਬਿਨ ਦੀ ਘਾਟ ਦੇ ਕੀ ਸਿੱਟੇ ਹੋ ਸਕਦੇ ਹਨ? ਹੀਮੋਗਲੋਬਿਨ ਘਟ ਜਾਂਦਾ ਕਈ ਬੰਦਿਆਂ ਦਾ, ਕਹਿੰਦੇ ਨਾ ਵੀ ਇਹਦਾ HB, ਅਸੀਂ ਇਹਨੂੰ H ਵੱਡਾ ਤੇ B ਛੋਟਾ ਕਰਕੇ ਲਿਖਦੇ ਹਾਂ, HB haemoglobin. ਜੇ ਘਟ ਜਾਏ ਬੱਚੇ ਤੇ ਫਿਰ ਇਹਦੇ ਨਾਲ ਖੂਨ ਦੀ ਕਮੀ ਹੈਗੀ ਹੈ। ਸੋ ਹੀਮੋਗਲੋਬਿਨ ਪਹਿਲੇ ਦੇਖਦੇ ਨੇ ਵੀ ਕੀ ਚੀਜ਼ ਹੈ। ਹੀਮੋਗਲੋਬਿਨ ਲਹੂ ਦੇ ਲਾਲ ਰਕਤਾਣੂਆਂ, ਜਿਹਨੂੰ ਕਹਿੰਦੇ RBC, red, R ਤੋਂ ਰੈੱਡ, B ਤੋਂ ਬਲੱਡ, C ਤੋਂ ਕਾਰਪਸਲਸ ਜਾਂ ਸੈਲਸ, ਰੈੱਡ ਬਲੱਡ ਸੈਲਸ ਵਿੱਚ ਮੌਜੂਦ ਇੱਕ ਵਰਣਕ ਹੈ, ਪਿਗਮੈਂਟ ਵਰਣਕ ਹੈ।
ਜਿਸ ਦੀ ਆਕਸੀਜਨ ਲਈ ਬਹੁਤ ਜ਼ਿਆਦਾ ਖਿੱਚ ਹੈ। ਇਹਦੀ ਬਣਤਰ ਇੱਦਾਂ ਹੈ ਕਿ ਆਕਸੀਜਨ ਨੂੰ ਆਪਣੇ ਵੱਲ ਖਿੱਚਦਾ ਹੈ ਹੀਮੋਗਲੋਬਿਨ। ਆਕਸੀਜਨ ਜੀਵਨ ਹੈ, ਇੱਕ ਇੱਕ ਸੈੱਲ ਨੂੰ ਆਕਸੀਜਨ ਚਾਹੀਦੀ ਹੈ ਤੇ ਫੇਫੜਿਆਂ ਤੋਂ ਸਰੀਰ ਦੇ ਸਾਰੇ ਸੈੱਲਾਂ ਤੱਕ ਆਕਸੀਜਨ ਨੂੰ ਹੀਮੋਗਲੋਬਿਨ ਲੈ ਕੇ ਜਾਂਦੀ ਹੈ। ਫੇਫੜਿਆਂ 'ਚੋਂ ਆਕਸੀਜਨ ਭਰ ਲਈ, ਦਿਲ ਵਿੱਚ ਗਈ ਤੇ ਦਿਲ ਨੇ ਪੰਪ ਰਾਹੀਂ, ਦਿਲ ਦਾ ਪੰਪ ਜਿਹੜਾ ਉਹਦੇ ਰਾਹੀਂ, ਖੂਨ ਰਾਹੀਂ ਜਿਹੜੀਆਂ ਇਹ ਆਪਣੀਆਂ ਧਮਨੀਆਂ ਹਨ ਉਹਦੇ ਰਾਹੀਂ ਖੂਨ ਜਾਂਦਾ ਆਕਸੀਜਨ ਨਾਲ ਭਰਿਆ ਹੋਇਆ। ਤੇ ਬੱਚੇ ਆਕਸੀਜਨ ਲੈ ਕੇ ਕਿੱਦਾਂ, ਆਕਸੀਜਨ ਖੂਨ ਵਿੱਚ ਤੇ ਘੁਲਦੀ ਨਹੀਂ, ਇਹ ਹੀਮੋਗਲੋਬਿਨ ਲੈ ਕੇ ਜਾਂਦਾ। ਹੀਮੋਗਲੋਬਿਨ ਆਕਸੀਜਨ ਚੱਕ ਕੇ ਲੈ ਜਾਂਦਾ ਤੇ ਸਾਰੇ ਸੈੱਲਾਂ ਤੱਕ ਪਹੁੰਚਾਉਂਦਾ ਹੈ। ਹੀਮੋਗਲੋਬਿਨ ਦੀ ਘਾਟ ਨਾਲ ਹੇਠ ਲਿਖੇ ਸਿੱਟੇ ਹੋ ਸਕਦੇ ਹਨ। ਪਹਿਲਾ ਬੱਚਿਓ ਕਮਜ਼ੋਰੀ, ਜੇ ਖੂਨ ਹੀ ਨਹੀਂ ਆਏਗਾ ਕਮਜ਼ੋਰੀ ਹੋ ਜਾਏਗੀ। ਫਿਰ ਥਕੇਵਾਂ, ਮਾੜਾ ਜਿਹਾ ਬੰਦਾ ਚਾਰ ਪੌੜੀਆਂ ਤੇ ਚੜ੍ਹੇਗਾ, ਥੋੜ੍ਹਾ ਤੁਰੇਗਾ, ਬੁਰਾ ਹਾਲ ਹੋ ਜਾਏਗਾ, ਥਕੇਵਾਂ ਹੀ ਬਣਿਆ ਰਹੇਗਾ। ਯਾਦ ਰੱਖਣਾ ਬੱਚਿਓ, ਇਸ ਕਰਕੇ ਚੰਗਾ ਪੌਸ਼ਟਿਕ ਖਾਣਾ ਬੜਾ ਜ਼ਰੂਰੀ ਹੈ। ਹਰੇ ਪੱਤੇ ਵਾਲੀਆਂ ਸਬਜ਼ੀਆਂ, ਦਾਲਾਂ, ਦੁੱਧ, ਦਹੀਂ ਤੇ ਬਰਗਰ ਤੇ ਪੀਜ਼ੇ ਤੇ ਨੂਡਲ ਤੇ ਬਾਹਰ ਦਾ ਜਿਹੜਾ ਗੰਦ ਮੰਦ ਹੁੰਦਾ ਰੇਹੜੀਆਂ ਤੋਂ ਬੱਚਿਓ ਨਹੀਂ ਖਾਣਾ ਚਾਹੀਦਾ। ਇਹਨਾਂ ਦੇ ਨਾਲ ਖੂਨ ਨਹੀਂ ਬਣਦਾ, ਬਲਕਿ ਖੂਨ ਦਾ ਉਲਟਾ ਨੁਕਸਾਨ ਹੁੰਦਾ ਹੈ। ਸੋ ਘਰ ਦਾ ਖਾਣਾ ਖਾਈਏ, ਰੋਟੀ ਖਾਈਏ, ਦਹੀਂ, ਦੁੱਧ, ਲੱਸੀ, ਗਾਜਰ, ਮੂਲੀ, ਟਮਾਟਰ, ਸਬਜ਼ੀਆਂ, ਦਾਲਾਂ ਖਾਈਏ ਤੇ ਕਦੀ ਵੀ ਸਾਨੂੰ ਖੂਨ ਦੀ ਘਾਟ ਨਹੀਂ ਹੋਏਗੀ। ਸੋ ਕਮਜ਼ੋਰੀ ਹੁੰਦੀ ਹੈ, ਥਕੇਵਾਂ ਹੋ ਸਕਦਾ ਹੈ, ਚਮੜੀ ਦਾ ਬੱਗਾਪਨ, ਪੀਲਾ ਪੱਕ, ਕਹਿੰਦੇ ਕਿ ਤੇਰਾ ਰੰਗ ਪੀਲਾ ਪਿਆ ਪਿਆ, ਉੱਧਰੋਂ ਸਾਫ਼ ਪਤਾ ਲੱਗਦਾ ਕਿ ਬੰਦੇ 'ਚ ਖੂਨ ਦੀ ਕਮੀ ਹੈ। ਸੋ ਚਮੜੀ ਦਾ ਬੱਗਾਪਨ, ਚਮੜੀ ਦਾ ਪੀਲਾਪਨ, ਇਹ ਬੱਚਿਓ ਖੂਨ ਦੀ ਕਮੀ ਦੀ ਨਿਸ਼ਾਨੀ ਹੈ। ਤੇ ਅਗਲਾ ਸਾਹ ਚੜ੍ਹਨਾ ਅਤੇ ਦਿਲ ਦੀ ਧੜਕਣ ਦਾ ਤੇਜ਼ ਹੋਣਾ। ਜੇ ਬੱਚਿਓ ਖੂਨ ਦੀ ਕਮੀ ਹੋਏਗੀ, ਉਹ ਬੰਦੇ ਨੂੰ ਸਾਹ ਵੀ ਛੇਤੀ ਚੜ੍ਹੇਗਾ ਤੇ ਉਹਦੇ ਦਿਲ ਦੀ ਧੜਕਣ ਵੀ ਤੇਜ਼ ਹੋਏਗੀ। ਸੋ ਬੱਚਿਓ ਇਹ ਬੜੀਆਂ ਮਹੱਤਵਪੂਰਨ ਗੱਲਾਂ ਸੀ ਸਿਹਤ ਨਾਲ ਜੁੜੀਆਂ। ਨਾਲ ਤੁਸੀਂ ਵਿਗਿਆਨ ਪੜ੍ਹ ਲਿਆ, ਨਾਲ ਸਿਹਤ ਬਾਰੇ ਜਾਣਕਾਰੀ ਲੈ ਲਈ। ਤੇ ਮੈਂ ਆਸ ਕਰਦਾ ਕਿ ਇਹ ਸਵਾਲ ਦਾ ਜਵਾਬ ਦੇਖਣ ਤੋਂ ਬਾਅਦ ਤੁਸੀਂ ਬਾਹਰ ਦਾ ਗੰਦ ਖਾਣਾ ਬੰਦ ਕਰ ਦੋਗੇ ਤੇ ਘਰ ਦਾ ਦਾਲਾਂ ਸਬਜ਼ੀਆਂ ਵਾਲਾ ਖਾਣਾ ਜਿਹੜਾ ਹੈ ਉਹ ਖਾਣਾ ਸ਼ੁਰੂ ਕਰ ਦੋਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।